ਸੰਤ ਬਾਬਾ ਹਜਾਰਾ ਸਿੰਘ ਜੀ ਦਾ ਨਿੱਤ ਕਰਮ। ਸੰਤ ਬਾਬਾ ਹਜਾਰਾ ਸਿੰਘ ਜੀ ਅੱਠੇ ਪਹਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਲਵਲੀਨ ਰਹਿੰਦੇ ਸਨ। ਸਾਰਾ ਦਿਨ ਨਾਮ ਗੁਰਬਾਣੀ ਦਾ ਪ੍ਰਵਾਹ ਹੀ ਚੱਲਦਾ ਰਹਿੰਦਾ ਸੀ। ਸੇਵਕ ਵਾਰੋ-ਵਾਰੀ ਗੁਰਬਾਣੀ ਦੀਆਂ ਸਟੀਕ ਪੋਥੀਆਂ ਪੜ੍ਹਦੇ ਸਨ। ਕਦੇ ਗੁਰੂ ਸਾਹਿਬਾਨ, ਸੰਤਾਂ, ਭਗਤਾਂ ਆਦਿ ਦੀ ਬਾਣੀ ਤੇ ਜੀਵਨ ਕਥਾਵਾਂ ਸੰਬੰਧੀ ਵਿਚਾਰ ਤੇ ਵਿਆਖਣ ਹੁੰਦੇ ਸਨ। ਕਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਦਾ ਪ੍ਰਵਾਹ ਚੱਲਦਾ ਅਤੇ ਕਦੇ ਨਿਰੋਲ ਗੁਰਬਾਣੀ ਦਾ। ਅੱਠੇ ਪਹਿਰ ਇਵੇਂ ਹੀ ਚੱਲਦਾ ਰਹਿੰਦਾ। ਤੜਕੇ ਵੇਲੇ ਤੋਂ ਜਪੁਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ, ਸਵਈਏ, ਸੁਖਮਨੀ ਸਾਹਿਬ, ਆਸਾ ਦੀ ਵਾਰ ਅਤੇ ਆਨੰਦ ਸਾਹਿਬ ਆਦਿ ਦਾ ਪਾਠ ਹੁੰਦਾ ਸੀ। ਇਹ ਪਾਠ ਬਹੁਤ ਹੀ ਸਹਿਜ ਅਵਸਥਾ ਵਿੱਚ ਅੱਖਰ-ਅੱਖਰ ਨਿਖੇੜ-ਨਿਖੇੜ ਕੇ ਸੇਵਕ ਪੜ੍ਹਦੇ ਸਨ ਤੇ ਬਾਕੀ ਸੰਗਤ ਸਮੇਤ ਬਾਬਾ ਜੀ ਸਰਵਣ ਕਰਦੇ ਸਨ। ਬਾਬੀ ਜੀ ਬਾਬਾ ਜੀ ਦਾ ਹੁਕਮ ਸੀ ਕਿ ਗੁਰਬਾਣੀ ਵੱਧ ਤੋਂ ਵੱਧ ਜ਼ੁਬਾਨੀ ਯਾਦ ਕੀਤੀ ਜਾਵੇ। ਨੂੰ ਮੁੱਖ ਰੱਖਦਿਆਂ ਹੋਇਆਂ ਸ਼ਰਧਾਲੂ ਵੱਧ ਤੋਂ ਵੱਧ ਗੁਰਬਾਣੀ ਜ਼ੁਬਾਨੀ ਯਾਦ ਕਰਦੇ ਸਨ। ਪੜ੍ਹੇ ਲਿਖੇ ਲੋਕਾਂ ਦੀ ਤਾਂ ਗੱਲ ਇੱਕ ਪਾਸੇ ਰਹੀ, ਨਿਰੋਲ ਅਨਪੜ੍ਹ ਵਿਅਕਤੀ ਸਾਥੀਆਂ ਕੋਲੋਂ ਪੁੱਛ-ਪੁੱਛ ਕੇ ਬੇਅੰਤ ਗੁਰਬਾਣੀ ਕੰਠ ਕਰ ਗਏ। ਅੰਮ੍ਰਿਤ ਵੇਲਾ, ਜਿਸ ਦੀ ਕਿ ਦਾਸ ਇੱਥੇ ਗੱਲ ਕਰ ਰਿਹਾ ਹੈ, ਤੋਂ ਭਾਵ ਬਾਰਾਂ ਕੁ ਵਜੇ ਰਾਤ ਤੋਂ ਲੈ ਕੇ ਦਿਨ ਦੇ ਚੜ੍ਹਾਅ ਤੱਕ ਦਾ ਸਮਾਂ ਹੈ। ਬੇਅੰਤ ਸੰਗਤਾਂ ਰਾਤ ਵੀ ਬਾਬਾ ਜੀ ਦੇ ਡੇਰੇ ਹੀ ਰਹਿੰਦੀਆਂ ਸਨ ਅਤੇ ਅਗਮੀ ਕੀਰਤਨ ਦਾ ਆਨੰਦ ਮਾਣਦੀਆਂ ਸਨ। ਸਾਰੀ ਰਾਤ ਨਾਮ ਤੇ ਬਾਣੀ ਦਾ ਅਭਿਆਸ ਹੁੰਦਾ ਰਹਿੰਦਾ ਸੀ। ਇਹਨਾਂ ਸੇਵਕਾਂ ਵਿੱਚ ਹੀ ਵਾਰੋ-ਵਾਰੀ ਜਾਪ ਸਾਹਿਬ, ਜਪੁਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ ਅਤੇ ਆਨੰਦ ਸਾਹਿਬ ਆਦਿ ਬਾਣੀਆਂ ਜ਼ੁਬਾਨੀ ਪੜ੍ਹੀਆਂ ਜਾਂਦੀਆਂ ਸਨ। ਕਈ ਕਈ ਵੇਰਾ ਤਾਂ ਵੀਹ ਵੀਹ ਵਾਰ ਜਾਂ ਇਸ ਤੋਂ ਵੱਧ ਵਾਰ ਵੀ ਜਪੁਜੀ ਸਾਹਿਬ ਪਾਠ ਪੜ੍ਹੇ ਜਾਂਦੇ ਸਨ। ਬਾਬਾ ਜੀ ਦੇ ਹੁਕਮ ਅਨੁਸਾਰ ਹਰ ਇੱਕ ਆਏ ਪ੍ਰਾਣੀ ਨੂੰ ਲੱਸੀ ਛਕਾਈ ਜਾਂਦੀ ਸੀ। ਇਹ ਲੱਸੀ ਸਧਾਰਨ ਲੱਸੀ ਨਾ ਹੁੰਦੀ, ਸਗੋਂ ਸਾਰੀ ਰਾਤ ਤੇ ਦਿਨ ਕਥਾ ਕੀਰਤਨ ਤੇ ਗੁਰਬਾਣੀ ਦੇ ਅਮੁੱਕ ਪ੍ਰਵਾਹ ਸਦਕਾ ਪਵਿੱਤਰ ਬਣ ਜਾਂਦੀ ਸੀ, ਜਿਸ ਨੂੰ ਸੰਗਤਾਂ ਪ੍ਰੇਮ ਨਾਲ ਛਕਦੀਆਂ, ਛਕਾਉਂਦੀਆਂ ਤੇ ਤਪੇ ਹਿਰਦੇ ਸ਼ਾਂਤ ਕਰਦੀਆਂ। ਦਿਨ ਦੇ ਚੜ੍ਹਾਅ 'ਤੇ ਬਾਬਾ ਜੀ ਬਾਹਰ ਨੂੰ ਜਾਂਦੇ ਸਨ, ਪਿੱਛੇ-ਪਿੱਛੇ ਸੰਗਤਾਂ ਸ਼ਬਦ ਪੜ੍ਹਦੀਆਂ ਤੇ ਗੁਰਬਾਣੀ ਗਾਇਨ ਕਰਦੀਆਂ ਜਾਂਦੀਆਂ ਸਨ। ਵਾਪਸੀ ਉਪਰੰਤ ਸੰਗਤਾਂ ਨੂੰ ਲੰਗਰ ਤੇ ਲੱਸੀ ਛਕਾਈ ਜਾਂਦੀ ਸੀ। ਸੰਗਤ ਅਤੇ ਬਾਬਾ ਜੀ ਕਾਹੀ, ਸਰਕੰਡੇ, ਘਾਹ ਤੇ ਝੋਨੇ ਦੀ ਪਰਾਲੀ ਆਦਿ ਦੀਆਂ ਬਣੀਆਂ ਸਫ਼ਾਂ ਉੱਪਰ ਬੈਠਦੇ ਸਨ। ਗੁਰਬਾਣੀ ਪੜ੍ਹਨ ਵਾਲੇ ਸਿੱਖ ਨੂੰ ਆਮ ਸੰਗਤ ਨਾਲੋਂ ਉੱਚੀ ਥਾਂ 'ਤੇ ਬਿਠਾਉਂਦੇ ਸਨ।
ਜੇਕਰ ਬਾਬਾ ਜੀ ਮੰਜੀ ਉੱਪਰ ਬਿਰਾਜਦੇ ਸਨ ਤਾਂ ਵੀ ਗੁਰਬਾਣੀ ਦਾ ਸਤਿਕਾਰ ਕਰਦੇ ਹੋਏ ਪੋਥੀ ਅਤੇ ਪੋਥੀ ਦੇ ਪੜ੍ਹਨ ਵਾਲੇ ਸੇਵਕ ਸਤਿਕਾਰ ਵਾਲੀ ਥਾਂ ਤੇ ਬੈਠਦੇ। ਇਸੇ ਤਰ੍ਹਾਂ ਸਾਰਾ ਦਿਨ ਸੰਗਤਾਂ ਆਉਂਦੀਆਂ ਅਤੇ ਜਾਂਦੀਆਂ ਰਹਿੰਦੀਆਂ। ਬਾਬਾ ਜੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਆਮ ਹੀ ਬਚਨ ਕਰਿਆ ਕਰਦੇ ਸਨ, ਦੁਨੀਆ ਮਲ ਭੱਕ ਖਾਣੇ ਖਾ ਖਾ ਕੇ ਨਰਕਾਂ ਵਿੱਚ ਪਈ ਜਾਂਦੀਆਂ ਹਨ। ਇਸ ਦਾ ਦੋਸ਼ ਸਾਧਾਂ ਦੇ ਜ਼ਿੰਮੇ ਲੱਗਦਾ ਹੈ ਕਿ ਸਾਧ ਉਪਦੇਸ਼ ਨਹੀਂ ਕਰਦੇ, ਮਲ ਭੱਕ ਖਾਣੇ ਨਹੀਂ ਖਾਣੇ ਚਾਹੀਦੇ। ਬਾਬਾ ਜੀ ਸ਼ਰਧਾਲੂਆਂ ਨੂੰ ਮੀਟ, ਸ਼ਰਾਬ, ਤੰਬਾਕੂ ਅਤੇ ਹੋਰ ਨਸ਼ਿਆਂ ਦਾ ਸੰਪੂਰਨ ਤਿਆਗ ਕਰਨ ਉੱਤੇ ਬਹੁਤ ਹੀ ਜ਼ਿਆਦਾ ਜ਼ੋਰ ਦਿੰਦੇ ਸਨ। ਸਤ ਸੰਗਤ ਕਰਨ, ਗੁਰਬਾਣੀ ਪੜ੍ਹਨ ਅਤੇ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਵਿਖੇ ਜਾਣ ਲਈ ਪ੍ਰੇਰਨਾ ਕਰਦੇ ਸਨ। ਗੁਰਬਾਣੀ ਦੇ ਮਹਾਂਵਾਕ ਅਨੁਸਾਰ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਗਤਾਂ ਪ੍ਰਸ਼ਾਦੇ, ਦੁੱਧ, ਫਲ ਤੇ ਖੀਰ ਆਦਿ ਭੇਟਾਵਾਂ ਲੈ ਕੇ ਆਉਂਦੀਆਂ ਸਨ, ਜੋ ਉਸੇ ਵੇਲੇ ਮੌਜੂਦਾ ਸੰਗਤ ਵਿੱਚ ਹੀ ਵਰਤਦਾ ਜਾਂਦਾ। ਸੰਗਤ ਵੱਲੋਂ ਲਿਆਂਦਾ ਮਾਲ ਪਦਾਰਥ ਉਸੇ ਵੇਲੇ ਸੰਗਤਾਂ ਵਿੱਚ ਹੀ ਵਰਤਾ ਦਿੱਤਾ ਜਾਂਦਾ ਸੀ। ਇੱਕ ਪਰਉਪਕਾਰੀ ਸੰਤ ਦੇ ਰੂਪ ਵਿੱਚ ਬਾਬਾ ਜੀ ਨੇ ਗੁਰਬਾਣੀ ਦਾ ਪ੍ਰਵਾਹ ਮੁਫਤ ਬਗੈਰ ਮਾਇਆ ਲਏ ਤੋਂ ਚਲਾਇਆ। ਆਪਣੇ ਸੇਵਕਾਂ ਸ਼ਰਧਾਲੂਆਂ ਨੂੰ ਹੁਕਮ ਕੀਤਾ ਕਿ ਗੁਰਬਾਣੀ ਪੜ੍ਹ ਕੇ ਸੁਣਾਉਣ, ਕਥਾ ਕੀਰਤਨ ਕਰਨ ਆਦਿ ਦਾ ਕੋਈ ਵੀ ਪੈਸਾ ਭੇਟਾ ਵਜੋਂ ਕਿਸੇ ਪਾਸੋਂ ਨਾ ਲਿਆ ਜਾਵੇ। ਇੱਥੋਂ ਤੱਕ ਕਿ ਬਾਬਾ ਜੀ ਨੇ ਛੋਟੀ ਉਮਰ ਨਵੀਂ ਪੀੜ੍ਹੀ ਚੌਦਾਂ ਪੈਂਤੀ ਸਾਲ ਵਾਲੇ ਸੇਵਕਾਂ ਨੂੰ ਅਖੰਡ ਪਾਠੀ ਬਣਾਇਆ ਅਤੇ ਥਾਂ ਥਾਂ ਅਖੰਡ ਪਾਠ ਕਰਵਾਏ ਜਾਣ ਲੱਗੇ। ਅਖੰਡ ਪਾਠ ਦੀ ਮਾਮੂਲੀ ਭੇਟਾ ਚਾਲੀ ਰੁਪਏ ਰੱਖੀ ਅਤੇ ਜੋ ਵਿਅਕਤੀ ਚਾਲੀ ਰੁਪਏ ਵੀ ਨਹੀਂ ਦੇ ਸਕਦਾ, ਉਹਨਾਂ ਦੇ ਅਖੰਡ ਪਾਠ ਮੁਫਤ ਹੀ ਕਰ ਦਿੱਤਾ ਜਾਂਦਾ ਸੀ। ਤੇ ਇਸੇ ਤਰ੍ਹਾਂ ਬਾਬਾ ਜੀ ਨੇ ਗੁਰਬਾਣੀ ਦਾ ਪ੍ਰਵਾਹ ਚਲਾਇਆ, ਜਿਸ ਨਾਲ ਗਰੀਬਾਂ ਦੇ ਘਰਾਂ ਵਿੱਚ ਵੀ ਰੂਹਾਨੀ ਗੁਰਬਾਣੀ ਦਾ ਪ੍ਰਕਾਸ਼ ਹੋਣ ਲੱਗਾ। ਗੁਰਬਾਣੀ ਕੇਵਲ ਅਮੀਰਾਂ ਪੈਸੇ ਦੇ ਜ਼ੋਰ ਨਾਲ ਖਰੀਦ ਸਕਣ ਵਾਲੇ ਲੋਕਾਂ ਦਾ ਨਹੀਂ ਰਹਿ ਕੇ ਫਿਰ ਤੋਂ ਗਰੀਬਾਂ, ਕਿਰਤੀਆਂ, ਮਜ਼ਦੂਰਾਂ, ਕਿਸਾਨਾਂ ਆਦਿ ਦੇ ਘਰਾਂ ਤੇ ਅਤੇ ਹਿਰਦਿਆਂ ਦਾ ਸ਼ਿੰਗਾਰ ਬਣੀ। ਤੇ ਆਮ ਲੋਕਾਂ ਦੇ ਮੂੰਹੋਂ ਅਕਸਰ ਇਹ ਬੋਲ ਨਿਕਲਦੇ ਰਹਿੰਦੇ ਸਨ, ਸਿਨੇਮਿਆਂ ਤੋਂ ਮੁੰਡੇ ਹਟਾ ਤੇ, ਬਾਣੀ ਨੂੰ ਪੜ੍ਹਨੇ ਲਾ ਤੇ, ਛੋਟੀ ਛੋਟੀ ਉਮਰ ਦੇ ਬੱਚੇ ਪੂਰੇ ਅਖੰਡ ਪਾਠੀ ਬਣਾ ਤੇ, ਬਾਬਾ ਸਾਧ ਸੰਗਤ ਸਤਿਕਾਰ ਦਾ, ਵਿੱਚ ਘੁੰਮਣਾ ਦੇ ਜੀ ਆ ਗਿਆ ਰੂਪ ਨਿਰੰਕਾਰ ਦਾ। ਬਨ ਪਰ ਉਪਕਾਰੀ ਸੰਤਾ ਜੀ ਹਮੇਸ਼ਾ ਮਾਇਆ ਤੋਂ ਰਹਿਤ ਅਤੇ ਗਰੀਬੀ ਭੇਸ ਵਿੱਚ ਹੀ ਰਹਿੰਦੇ ਸਨ, ਜਿਸ ਦਾ ਸਦਕਾ ਗੁਰਬਤ ਦੇ ਭਾਰੀ ਪੁੜਾਂ ਹੇਠ ਪੀਸੇ ਜਾ ਰਹੇ ਗਰੀਬਾਂ ਨੂੰ ਉਹਨਾਂ ਵਿੱਚ ਅਪਣੱਤ ਨਜ਼ਰ ਆਈ ਤੇ ਇਉਂ ਜਾਪਿਆ ਕਿ ਜਿਵੇਂ ਕਿ ਉਹ ਉਹਨਾਂ ਦੇ ਹੀ ਆਪਣੇ ਹੋਣ, ਜਿਸ ਦਾ ਸਦਕਾ ਉਹਨਾਂ ਗਰੀਬਾਂ ਵਿੱਚ ਵੀ ਗੁਰੂ ਨਾਨਕ ਸਾਹਿਬ ਦੀ ਮਾਨਸ ਤੋਂ ਦੇਵਤੇ ਬਣਾ ਦੇਣ ਵਾਲੀ ਗੁਰਬਾਣੀ ਪੜ੍ਹਨ ਅਤੇ ਸੁਣਨ ਵਾਲੇ ਉਤਸ਼ਾਹ ਜਾਗਿਆ। ਬ੍ਰਹਮ ਗਿਆਨੀ ਕੇ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ, ਬ੍ਰਹਮ ਗਿਆਨੀ ਕੇ ਨਾਹੀ ਧੰਦਾ, ਬ੍ਰਹਮ ਗਿਆਨੀ ਲੈ ਤਾਵਤ ਬੰਤਾ। ਮੇਰੇ ਇਸ ਕਥਨ ਤੋਂ ਨਿਰਾ ਹੀ ਭਾਵ ਨਹੀਂ ਕਿ ਕੇਵਲ ਗਰੀਬ ਲੋਕ ਹੀ ਬਾਬਾ ਜੀ ਦੀ ਸੰਗਤ ਕਰਦੇ ਸਨ, ਨਹੀਂ, ਸਗੋਂ ਬਾਬਾ ਜੀ ਦੀ ਸੰਗਤ ਵਿੱਚ ਉਹਨਾਂ ਦੇ ਸ਼ਰਧਾਲੂ ਸੇਵਕ ਸਿੱਖ ਅਣਗਿਣਤ ਹੀ ਅਮੀਰ, ਵਜ਼ੀਰ, M L A, doctor, engineer, ਵਕੀਲ ਅਤੇ ਬਹੁਤ ਸਾਰੇ ਹੀ ਉੱਚ ਬੁੱਧਜੀਵੀ ਅਤੇ ਧਨਾਢ ਲੋਕ ਵੀ ਸਨ, ਪਰੰਤੂ ਬਹੁ ਗਿਣਤੀ ਸਧਾਰਨ ਪੇਂਡੂ ਕਿਰਤੀ ਲੋਕਾਂ ਦੀ ਸੀ। ਭਾਵੇਂ ਗਰੀਬ ਤੇ ਭਾਵੇਂ ਅਮੀਰ, ਜਿਹੜਾ ਇੱਕ ਵਾਰੀ ਬਾਬਾ ਜੀ ਦੇ ਦਰਸ਼ਨ ਅਤੇ ਸੰਗਤ ਕਰ ਗਿਆ, ਉਹ ਸਦਾ ਲਈ ਹੀ ਪੱਕਾ ਸ਼ਰਧਾਲੂ ਬਣ ਜਾਂਦਾ ਸੀ। ਗੁਰੂ ਅਰਜਨ ਦੇਵ ਜੀ ਦੇ ਕਥਨਾਂ ਅਨੁਸਾਰ ਤਾਂ ਬ੍ਰਹਮ ਗਿਆਨੀ ਦੀ ਉਪਮਾ ਅਕੱਥ ਹੈ, ਅੱਖਰਾਂ ਅਤੇ ਕਥਨ ਦੇ ਘੇਰੇ ਵਿੱਚ ਨਹੀਂ ਆ ਸਕਦੀ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਰਵਨ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।